ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਨੰਬਰ 1, ਨਹਾਉਣ ਤੋਂ ਬਾਅਦ ਕੰਨ ਦੇ ਪਿੱਛੇ ਉਂਗਲ ਭਰ ਕੇ ਤੇਲ ਲਗਾਉਣ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ ਅਤੇ ਦਿਮਾਗ ਵੀ ਤੇਜ਼ ਕੰਮ ਕਰਦਾ ਹੈ। ਨੰਬਰ 2, ਹਫ਼ਤੇ ਵਿੱਚ ਇੱਕ ਵਾਰ ਨਾਰੀਅਲ ਪਾਣੀ ਜ਼ਰੂਰ ਪੀਓ, ਇਸ ਨਾਲ ਤੁਹਾਡਾ ਰੰਗ ਗੋਰਾ ਹੋਵੇਗਾ। ਨੰਬਰ 3, ਜੋ ਵਿਅਕਤੀ ਆਲੂ ਜ਼ਿਆਦਾ ਖਾਂਦਾ ਹੈ ਉਸ ਨੂੰ ਮੋਟਾਪੇ ਦੀ ਬਿਮਾਰੀ ਹੋ ਜਾਂਦੀ ਹੈ। ਨੰਬਰ 4, ਜੇਕਰ ਤੁਸੀਂ ਮਸਰ ਦੀ ਦਾਲ ਦਾ ਸੇਵਨ ਕਰਦੇ ਹੋ ਤਾਂ ਤੁਹਾਨੂੰ ਖੂਨ ਦੀ ਕਮੀ ਨਹੀਂ ਹੋਵੇਗੀ ਅਤੇ ਕਮਜ਼ੋਰੀ ਵੀ ਦੂਰ ਹੋ ਜਾਂਦੀ ਹੈ। ਨੰਬਰ 5, ਖਾਣਾ ਖਾਣ ਤੋਂ ਬਾਅਦ ਤੁਰੰਤ ਨਹਾਉਣਾ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ 6, ਗਾਜਰ ਅਤੇ ਚੁਕੰਦਰ ਦਾ ਜੂਸ ਪੀਣ ਨਾਲ ਤੁਹਾਡੀਆਂ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ ਅਤੇ ਨਾਲ ਖੂਨ ਦੀ ਕਮਜ਼ੋਰੀ ਵੀ ਦੂਰ ਹੋ ਜਾਂਦੀ ਹੈ। ਨੰਬਰ 7, ਸਵੇਰੇ ਖਾਲੀ ਪੇਟ ਸੌਂਫ ਵਾਲਾ ਪਾਣੀ ਪੀਣ ਨਾਲ ਵਜ਼ਨ ਘੱਟ ਹੁੰਦਾ ਹੈ। ਨੰਬਰ 8, ਕਮਰ ਦਰਦ ਹੋਣ 'ਤੇ ਦੁੱਧ ਵਿੱਚ ਹਲਦੀ ਅਤੇ ਸ਼ਹਿਦ ਮਿਲਾ ਕੇ ਪੀ ਲਓ, ਇਸ ਨਾਲ ਕਮਰ ਦਰਦ ਤੋਂ ਰਾਹਤ ਮਿਲੇਗੀ। ਨੰਬਰ 9, ਜਿਨ੍ਹਾਂ ਔਰਤਾਂ ਨੂੰ ਵਿਟਾਮਿਨ ਦੀ ਕਮੀ ਹੈ ਉਹਨਾਂ ਦੇ ਹੱਥਾਂ ਪੈਰਾਂ ਵਿੱਚ ਝਨਝਨਾਹਟ ਹੁੰਦੀ ਹੈ ਤਾਂ ਵਿਟਾਮਿਨ B12 ਦੀ ਕਮੀ ਨਾਲ ਝਨਝਨਾਹਟ ਅਤੇ ਸੁੰਨ ਹੋਣ ਦੀ ਸ਼ਿਕਾਇਤ ਹੋ ਸਕਦੀ ਹੈ। ਡਾਕਟਰ ਦੀ ਸਲਾਹ ਲੈ ਕੇ ਆਪ ਵਿਟਾਮਿਨ ਦੀ ਦਵਾਈ ਲੈ ਸਕਦੇ ਹੋ। ਨੰਬਰ 10, ਜੇਕਰ ਤੁਹਾਡੇ ਪੇਟ ਵਿੱਚ ਦਰਦ ਹੈ ਤਾਂ ਛੋਟੀ ਇਲਾਇਚੀ ਚਬਾ ਕੇ ਖਾਣ ਨਾਲ ਪੇਟ ਦਰਦ ਬਿਲਕੁਲ ਠੀਕ ਹੋ ਜਾਂਦਾ ਹੈ। ਨੰਬਰ 11, ਪੈਰਾਂ ਦੇ ਹੇਠਾਂ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਨ ਨਾਲ ਅੱਖਾਂ ਨਾਲ ਬਹੁਤ ਸਾਰੇ ਫਾਇਦੇ ਮਿਲਦੇ ਹਨ। ਨੰਬਰ 12, ਸਵੇਰੇ ਉੱਠ ਕੇ 2 ਗਿਲਾਸ ਪਾਣੀ ਜ਼ਰੂਰ ਪੀਆ ਕਰੋ, ਸਰੀਰ ਵਿੱਚੋਂ ਖਰਾਬ ਚਰਬੀ ਘੱਟ ਹੋ ਜਾਵੇਗੀ। ਨੰਬਰ 13, ਪਾਣੀ ਵਿੱਚ ਨਿੰਬੂ ਨਿਚੋੜ ਕੇ ਨਹਾਉਣ ਦੇ ਨਾਲ ਤੁਹਾਡੀ ਸਕਿਨ ਚਮਕਦਾਰ ਅਤੇ ਮੁਲਾਇਮ ਹੋ ਜਾਵੇਗੀ। ਨੰਬਰ 14, ਕਾਲੇ ਖਜੂਰ ਖਾਣ ਦੇ ਨਾਲ ਕਮਰ ਵਿੱਚ ਦਰਦ ਵੀ ਨਹੀਂ ਹੁੰਦਾ ਅਤੇ ਮਜ਼ਬੂਤ ਵੀ ਬਣਦੀ ਹੈ। ਨੰਬਰ 15, ਜੇਕਰ ਤੁਸੀਂ ਰੋਜ਼ਾਨਾ ਕੱਚਾ ਪਿਆਜ਼ ਖਾਂਦੇ ਹੋ ਤਾਂ ਤੁਹਾਨੂੰ ਕੈਂਸਰ ਵਰਗੀ ਭਿਆਨਕ ਬਿਮਾਰੀ ਨਹੀਂ ਲੱਗ ਸਕਦੀ। ਨੰਬਰ 16, ਜਿਨ੍ਹਾਂ ਨੂੰ ਖੱਟੇ ਡਕਾਰ ਆਉਂਦੇ ਹਨ ਉਹ ਚੁਟਕੀ ਭਰ ਜੀਰਾ ਖਾ ਲਓ, ਇਸ ਨਾਲ ਖੱਟੇ ਡਕਾਰ ਆਉਣੇ ਬੰਦ ਹੋ ਜਾਣਗੇ। ਨੰਬਰ 17, ਸੇਂਧਾ ਨਮਕ ਸਰੀਰ ਦੇ ਦਰਦ ਨੂੰ ਘੱਟ ਕਰ ਦਿੰਦਾ ਹੈ। ਨੰਬਰ 18, ਗਰਮੀਆਂ ਦੇ ਮੌਸਮ ਵਿੱਚ ਕਦੇ ਵੀ ਜ਼ਿਆਦਾ ਤੰਗ ਜੁੱਤੀ ਨਾ ਪਹਿਨੋ, ਕਿਉਂਕਿ ਅਜਿਹਾ ਕਰਨ ਨਾਲ ਤੁਹਾਡੀ ਨਜ਼ਰ ਕਮਜ਼ੋਰ ਹੋ ਜਾਂਦੀ ਹੈ।
ਨੰਬਰ 19, ਸੌਂ ਕੇ ਉੱਠਣ ਤੋਂ ਬਾਅਦ ਦੁਬਾਰਾ ਨੀਂਦ ਆਉਣ ਲੱਗ ਜਾਵੇ ਤਾਂ ਸਮਝ ਲਓ ਕਿ ਤੁਹਾਡਾ ਦਿਮਾਗ ਕਮਜ਼ੋਰ ਹੁੰਦਾ ਜਾ ਰਿਹਾ ਹੈ। ਨੰਬਰ 20, ਸੌਣ ਤੋਂ ਪਹਿਲਾਂ ਜੀਰੇ ਦੀ ਚਾਹ ਪੀਣ ਜਾਂ ਫਿਰ ਇੱਕ ਗਲਾਸ ਦੁੱਧ ਵਿੱਚ ਇੱਕ ਛੋਟਾ ਚਮਚ ਜੀਰਾ ਪਾਊਡਰ ਮਿਲਾ ਕੇ ਪੀਣ ਨਾਲ ਨੀਂਦ ਬਹੁਤ ਵਧੀਆ ਆਉਂਦੀ ਹੈ। ਨੰਬਰ 21, ਜੇਕਰ ਤੁਹਾਡਾ ਵਜ਼ਨ ਨਹੀਂ ਵਧ ਰਿਹਾ ਤਾਂ ਤੁਸੀਂ ਅਖਰੋਟ, ਕੇਲਾ ਅਤੇ ਸੇਬ ਤੋਂ ਬਣਿਆ ਹੋਇਆ ਸ਼ੇਕ ਦਾ ਸੇਵਨ ਕਰੋ, ਤੁਹਾਡਾ ਵਜ਼ਨ ਹੌਲੀ-ਹੌਲੀ ਵਧਣ ਲੱਗ ਜਾਵੇਗਾ। ਨੰਬਰ 22, ਚਿਹਰੇ ਨੂੰ ਸਾਫ਼ ਰੱਖਣਾ ਚਾਹੁੰਦੇ ਹੋ ਤਾਂ ਚੌਲ ਖਾਣ ਤੋਂ ਪਹਿਲਾਂ 2 ਗਲਾਸ ਪਾਣੀ ਜ਼ਰੂਰ ਪੀਓ। ਨੰਬਰ 23, ਜ਼ਿਆਦਾ ਚਾਹ ਪੀਣ ਨਾਲ ਤੁਹਾਨੂੰ ਗੈਸ ਦੀ ਦਿੱਕਤ ਹੋ ਸਕਦੀ ਹੈ। ਨੰਬਰ 24, ਜੋ ਲੋਕ ਰੋਜ਼ਾਨਾ ਦਹੀਂ ਦਾ ਸੇਵਨ ਕਰਦੇ ਹਨ, ਉਹਨਾਂ ਨੂੰ ਕਦੇ ਵੀ ਕਿਸੇ ਇਨਫੈਕਸ਼ਨ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 25, ਖਾਲੀ ਪੇਟ ਅਜਵਾਇਣ ਦਾ ਪਾਣੀ ਪੀਣ ਨਾਲ ਹੌਲੀ-ਹੌਲੀ ਪੇਟ ਦੀ ਚਰਬੀ ਪਿਘਲਣ ਲੱਗ ਜਾਂਦੀ ਹੈ। ਨੰਬਰ 26, ਮੂਲੀ ਦੀਆਂ ਕੋਮਲ ਪੱਤੀਆਂ ਦਾ ਜੂਸ ਬਣਾ ਕੇ ਪੀਣ ਨਾਲ ਕਦੇ ਵੀ ਬਲੱਡ ਸ਼ੂਗਰ ਵਰਗੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਨੰਬਰ 27, ਰੋਟੀ ਦਾ ਗੁੜ ਨਾਲ ਖਾਣ ਨਾਲ ਤੁਹਾਡਾ ਇਮਿਊਨਿਟੀ ਸਿਸਟਮ ਮਜ਼ਬੂਤ ਹੋ ਜਾਂਦਾ ਹੈ ਅਤੇ ਸਰੀਰ ਸਰਦੀਆਂ ਵਿੱਚੋਂ ਅੰਦਰੋਂ ਗਰਮ ਰਹਿੰਦਾ ਹੈ। ਨੰਬਰ 28, ਜੇਕਰ ਤੁਹਾਨੂੰ ਵਾਰ-ਵਾਰ ਸਾਹ ਫੁੱਲਣ ਦੀ ਸਮੱਸਿਆ ਹੈ ਤਾਂ ਤੁਲਸੀ ਦਾ ਪਾਣੀ ਦਾ ਸੇਵਨ ਸ਼ਹਿਦ ਨਾਲ ਕਰੋ। ਨੰਬਰ 29, ਪਿਆਜ਼ ਦੇ ਕੁਝ ਟੁਕੜੇ ਕੱਟ ਕੇ ਕਮਰੇ ਵਿੱਚ ਰੱਖਣ ਨਾਲ ਜ਼ੁਕਾਮ ਦੀ ਬਿਮਾਰੀ ਨਹੀਂ ਹੁੰਦੀ। ਨੰਬਰ 30, ਜ਼ਿਆਦਾ ਥੁੱਕਣ ਨਾਲ ਸਰੀਰ ਵਿੱਚ ਪਾਣੀ ਦੀ ਕਮੀ ਹੋ ਜਾਂਦੀ ਹੈ ਅਤੇ ਦਿਮਾਗ ਵੀ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ 31, ਸ਼ਾਮ ਨੂੰ ਖਜੂਰ ਖਾਣ ਨਾਲ ਹੱਡੀਆਂ ਵਿੱਚੋਂ ਵੀ ਕਮਜ਼ੋਰੀ ਨਹੀਂ ਹੁੰਦੀ। ਨੰਬਰ 32, ਜੇਕਰ ਤੁਸੀਂ ਸੌਣ ਤੋਂ ਪਹਿਲਾਂ ਇੱਕ ਅਮਰੂਦ ਖਾ ਲੈਂਦੇ ਹੋ ਤਾਂ ਤੁਹਾਨੂੰ ਕਦੇ ਵੀ ਡਿਪਰੈਸ਼ਨ ਦੀ ਬਿਮਾਰੀ ਨਹੀਂ ਹੋਵੇਗੀ। ਨੰਬਰ 33, ਠੰਡੇ ਪਾਣੀ ਨਾਲ ਨਹਾਉਣ ਨਾਲ ਸਰੀਰ ਵਿੱਚ ਖੂਨ ਦਾ ਵਹਾਅ ਤੇਜ਼ ਹੋ ਜਾਂਦਾ ਹੈ। ਨੰਬਰ 34, ਕਲੌਂਜੀ ਦਾ ਰਸ ਦਹੀਂ ਵਿੱਚ ਮਿਕਸ ਕਰਕੇ ਵਾਲਾਂ ਉੱਪਰ ਲਗਾਉਣ ਨਾਲ ਵਾਲ ਕਦੇ ਵੀ ਸਫੇਦ ਨਹੀਂ ਹੁੰਦੇ। ਨੰਬਰ 35, ਖਾਲੀ ਪੇਟ ਦੁੱਧ ਵਾਲੀ ਚਾਹ ਪੀਣ ਨਾਲ ਚਿੜਚਿੜਾਪਨ ਅਤੇ ਥਕਾਵਟ ਮਹਿਸੂਸ ਹੋਣ ਲੱਗ ਜਾਂਦੀ ਹੈ। ਕਈ ਵਾਰ ਉਲਟੀ ਦਾ ਵੀ ਮਨ ਕਰਦਾ ਹੈ, ਜਿਸ ਨਾਲ ਭੁੱਖ ਵੀ ਘੱਟ ਲੱਗਣ ਲੱਗ ਜਾਂਦੀ ਹੈ। ਨੰਬਰ 36, ਸੁਦਰਸ਼ਨ ਦੇ ਪੱਤਿਆਂ ਦਾ ਰਸ ਕੱਢ ਕੇ ਉਸ ਵਿੱਚ ਥੋੜ੍ਹਾ ਜਿਹਾ ਘਿਓ ਮਿਲਾ ਕੇ ਕੰਨ ਵਿੱਚ ਪਾਓ, ਇਸ ਨਾਲ ਤੁਰੰਤ ਹੀ ਕੰਨ ਦਾ ਦਰਦ ਬੰਦ ਹੋ ਜਾਵੇਗਾ। ਨੰਬਰ 37, ਗੁੜ ਦੇ ਚੌਲ ਖਾਣ ਨਾਲ ਕਦੇ ਵੀ ਖਾਂਸੀ ਅਤੇ ਗਲੇ ਦੀ ਖਰਾਸ਼ ਦੀ ਦਿੱਕਤ ਨਹੀਂ ਹੁੰਦੀ। ਨੰਬਰ 38, ਕੱਦੂ ਨੂੰ ਕੱਟ ਕੇ ਅੱਖਾਂ ਉੱਪਰ ਲਗਾਉਣ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੋ ਜਾਂਦੀ ਹੈ। ਨੰਬਰ 39, ਇੱਕ ਮੋਟੀ ਰੋਟੀ ਬਣਾਉਣ ਦੇ ਨਾਲ ਉਸ ਦੇ ਉੱਪਰ ਸਰ੍ਹੋਂ ਦਾ ਤੇਲ ਤੇ ਹਲਦੀ ਲਗਾਓ ਅਤੇ ਰੋਟੀ ਨੂੰ ਮੋਚ 'ਤੇ ਬੰਨ੍ਹਣ ਦੇ ਨਾਲ ਲਾਭ ਮਿਲਦਾ ਹੈ। ਨੰਬਰ 40, ਕੱਚਾ ਪਿਆਜ਼ ਖਾਣ ਨਾਲ ਦਿਲ ਦੀ ਧੜਕਣ ਨੋਰਮਲ ਰਹਿੰਦੀ ਹੈ। ਨੰਬਰ 41, ਜੇਕਰ ਤੁਸੀਂ ਗੁਨਗੁਨੇ ਪਾਣੀ ਵਿੱਚ ਘਿਓ ਜਾਂ ਫਿਰ ਨਿੰਬੂ ਮਿਲਾ ਕੇ ਉਸ ਨੂੰ ਮਿਕਸ ਕਰਕੇ ਪੀਂਦੇ ਹੋ ਤਾਂ ਇਸ ਨਾਲ ਤੁਹਾਡੀਆਂ ਅੰਤੜੀਆਂ ਸਿਹਤਮੰਦ ਰਹਿੰਦੀਆਂ ਹਨ। ਨੰਬਰ 42, ਪੁਦੀਨੇ ਵਾਲੀ ਚਟਨੀ ਜ਼ਿੰਦਗੀ ਦੇ ਵਿੱਚ ਸ਼ਾਮਿਲ ਕਰ ਲਓ, ਕਦੇ ਵੀ ਥਕਾਵਟ ਮਹਿਸੂਸ ਨਹੀਂ ਹੋਵੇਗੀ। ਨੰਬਰ 43, ਸਵੇਰੇ ਗੁਨਗੁਨੇ ਪਾਣੀ ਵਿੱਚ ਥੋੜ੍ਹਾ ਜਿਹਾ ਨਮਕ ਅਤੇ ਨਿੰਬੂ ਦਾ ਰਸ ਮਿਲਾ ਕੇ ਪੀਣ ਨਾਲ ਗਲਾ ਬਿਲਕੁਲ ਸਾਫ਼ ਹੋ ਜਾਂਦਾ ਹੈ। ਨੰਬਰ 44, ਜੇਕਰ ਤੁਸੀਂ ਨਹੁੰਆਂ ਨਹੀਂ ਕੱਟਦੇ ਤਾਂ ਸੁਸਤੀ ਬਣੀ ਰਹਿੰਦੀ ਹੈ, ਇਸ ਲਈ ਹਮੇਸ਼ਾ ਨਹੁੰਆਂ ਦੀ ਸਫਾਈ ਕਰਨੀ ਚਾਹੀਦੀ ਹੈ ਤੇ ਹੋਰ ਵੀ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਨੰਬਰ 45, ਜੇਕਰ ਤੁਹਾਨੂੰ ਜ਼ਿਆਦਾ ਨੀਂਦ ਆਉਂਦੀ ਹੈ ਤਾਂ ਤੁਸੀਂ ਅਦਰਕ ਵਾਲਾ ਪਾਣੀ ਪੀ ਲਿਆ ਕਰੋ। ਨੰਬਰ 46, ਜੇਕਰ ਤੁਸੀਂ ਸਗਮਲ ਨੂੰ ਕੱਚਾ ਖਾਂਦੇ ਹੋ ਤਾਂ ਦਿਮਾਗ ਅਤੇ ਨਜ਼ਰ ਤੁਹਾਡੀ ਬਹੁਤ ਤੇਜ਼ ਹੋ ਜਾਵੇਗੀ। ਨੰਬਰ 47, ਜੋ ਔਰਤਾਂ ਸਵੇਰੇ ਖਾਲੀ ਪੇਟ ਇੱਕ ਚਮਚ ਦੇਸੀ ਘਿਓ ਦਾ ਸੇਵਨ ਕਰਦੀਆਂ ਹਨ, ਉਹਨਾਂ ਦੀ ਯਾਦਦਾਸ਼ਤ ਬਹੁਤ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਨੰਬਰ 48, ਸਾਹ ਸੰਬੰਧੀ ਸਮੱਸਿਆਵਾਂ ਜਿਵੇਂ ਦਮਾ, ਅਸਥਮਾ ਆਦਿ ਵਿੱਚ ਸਾਫ਼ ਪੇਠੇ ਦਾ ਰਸ ਬਹੁਤ ਹੀ ਜ਼ਿਆਦਾ ਲਾਭਦਾਇਕ ਹੁੰਦਾ ਹੈ। ਨੰਬਰ 49, ਧੁੰਨੀ ਵਿੱਚ ਤੇਲ ਲਗਾਉਣ ਨਾਲ ਸਰੀਰ ਦੇ ਕਿਸੇ ਵੀ ਭਾਗ ਵਿੱਚ ਸੋਜ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ 50, ਜ਼ਿਆਦਾ ਪਾਣੀ ਪੀਣ ਨਾਲ ਇਨਸਾਨ ਤਾਕਤਵਰ ਹੁੰਦਾ ਹੈ ਅਤੇ ਜਵਾਨ ਵੀ ਦਿਖਾਈ ਦਿੰਦਾ ਹੈ। ਨੰਬਰ 51, ਜੇਕਰ ਅਸੀਂ ਪੈਰਾਂ ਭਾਰ ਬੈਠ ਕੇ ਕੰਮ ਕਰਦੇ ਹਾਂ ਤਾਂ ਸਾਡੀਆਂ ਅੱਖਾਂ 'ਤੇ ਬੁਰਾ ਪ੍ਰਭਾਵ ਪੈਂਦਾ ਹੈ ਅਤੇ ਅੱਖਾਂ ਦੀ ਰੌਸ਼ਨੀ ਵੀ ਘੱਟ ਹੋਣ ਲੱਗ ਜਾਂਦੀ ਹੈ। ਨੰਬਰ 52, ਜਿਹੜੇ ਲੋਕ ਖੜ੍ਹੇ ਹੋ ਕੇ ਵਾਲਾਂ ਵਿੱਚ ਕੰਘੀ ਕਰਦੇ ਹਨ ਤੇ ਉਹ ਜਲਦੀ ਬੁੱਢੇ ਹੋ ਜਾਂਦੇ ਹਨ ਅਤੇ ਦਿਮਾਗ ਵੀ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ 53, ਜੇਕਰ ਤੁਹਾਨੂੰ ਪੁਰਾਣੀ ਤੋਂ ਪੁਰਾਣੀ ਖੰਘ ਹੈ ਤਾਂ ਤੁਸੀਂ ਅਮਰੂਦ ਨੂੰ ਭੁੰਨ ਕੇ ਉਸ ਨੂੰ ਸ਼ਹਿਦ ਦੇ ਨਾਲ ਚੱਟ ਲਓ ਅਤੇ ਖੰਘ ਠੀਕ ਹੋ ਜਾਵੇਗੀ। ਨੰਬਰ 54, ਜੇਕਰ ਸਵੇਰੇ ਖਾਲੀ ਪੇਟ ਟਮਾਟਰ ਖਾਣ ਦੇ ਨਾਲ ਦੁੱਧ ਪੀਣ ਨਾਲ ਖੂਨ ਤਾਜ਼ਾ ਸਾਫ਼ ਹੁੰਦਾ ਹੈ। ਨੰਬਰ 55, ਗਾਂ ਦਾ ਦੁੱਧ ਮੱਝ ਦੇ ਦੁੱਧ ਨਾਲੋਂ ਹਲਕਾ ਹੁੰਦਾ ਹੈ। ਇਹ ਸਾਨੂੰ ਕੈਂਸਰ ਤੋਂ ਵੀ ਬਚਾਉਂਦਾ ਹੈ ਅਤੇ ਜਲਦੀ ਵੀ ਹਜ਼ਮ ਹੋ ਜਾਂਦਾ ਹੈ। ਨੰਬਰ 56, ਸ਼ੱਕਰਕੰਦੀ ਭੁੰਨ ਕੇ ਖਾਣ ਨਾਲ ਸਰੀਰ ਖੂਬਸੂਰਤ ਰਹਿੰਦਾ ਹੈ। ਨੰਬਰ 57, ਆਲੂਆਂ ਦੇ ਛਿਲਕੇ 'ਚ ਜ਼ਿਆਦਾ ਮਾਤਰਾ ਵਿੱਚ ਵਿਟਾਮਿਨ ਸੀ ਪਾਇਆ ਜਾਂਦਾ ਹੈ, ਜੋ ਸਰੀਰ ਦੀ ਇਮਿਊਨਿਟੀ ਸਿਸਟਮ ਨੂੰ ਵਧਾਉਂਦਾ ਹੈ।
ਨੰਬਰ 58, ਫੁੱਲ ਗੋਭੀ ਅਤੇ ਗਾਜਰਾਂ ਦਾ ਰਸ ਬਰਾਬਰ ਮਾਤਰਾ ਵਿੱਚ ਮਿਲਾ ਕੇ ਰੋਜ਼ਾਨਾ ਇੱਕ ਗਲਾਸ ਪੀਣ ਨਾਲ ਪੀਲੀਆ ਰੋਗ ਵਿੱਚ ਬਹੁਤ ਫਾਇਦਾ ਹੁੰਦਾ ਹੈ। ਇਸ ਦੇ ਨਾਲ ਹੀ ਜੋੜਾਂ ਦਾ ਦਰਦ ਵੀ ਦੂਰ ਹੁੰਦਾ ਹੈ। ਨੰਬਰ 59, ਸਰੀਰ ਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤਾਂ ਰੋਜ਼ਾਨਾ ਕਾਜੂ ਦੇ ਨਾਲ ਕਿਸ਼ਮਿਸ਼ ਖਾਣ ਨਾਲ ਕਮਜ਼ੋਰੀ ਦੂਰ ਹੁੰਦੀ ਹੈ। ਨੰਬਰ 60, ਜੋ ਲੋਕ ਰਾਤ ਨੂੰ ਤਾਜ਼ੀ ਹਵਾ ਵਿੱਚ ਸੌਂਦੇ ਹਨ, ਉਹਨਾਂ ਦਾ ਦਿਮਾਗ ਵੱਧ ਚੱਲਦਾ ਹੈ, ਸਗੋਂ ਉਹਨਾਂ ਨੂੰ ਨੀਂਦ ਵੀ ਚੰਗੀ ਆਉਂਦੀ ਹੈ। ਨੰਬਰ 61, 2 ਲੀਟਰ ਪਾਣੀ ਵਿੱਚ 2 ਨਿੰਬੂ ਨਿਚੋੜ ਕੇ ਸਾਰਾ ਦਿਨ ਵਰਤੋਂ ਕਰਨ ਨਾਲ ਯੂਰਿਕ ਐਸਿਡ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 62, ਪਾਣੀ ਦੀ ਵਰਤੋਂ ਨਾਲ ਮਿਹਦਾ ਠੀਕ ਰਹਿੰਦਾ ਹੈ ਅਤੇ ਭੋਜਨ ਵੀ ਜਲਦੀ ਪਚ ਜਾਂਦਾ ਹੈ। ਨੰਬਰ 63, ਜੇਕਰ ਸਿਆਹੀ ਦੇ ਦਾਗ ਲੱਗ ਜਾਵੇ ਤਾਂ ਇਸ ਨੂੰ ਨਮਕ ਨਾਲ ਰਗੜੋ, ਸਾਰੇ ਦਾਗ ਗਾਇਬ ਹੋ ਜਾਣਗੇ। ਨੰਬਰ 64, ਕੱਚਾ ਸਗਮਲ ਨਜ਼ਰ ਅਤੇ ਦਿਮਾਗ ਨੂੰ ਤੇਜ਼ ਕਰਨ ਵਿੱਚ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 65, ਜੋ ਲੋਕ ਸ਼ਾਮ ਨੂੰ ਚੌਲ ਖਾਂਦੇ ਹਨ, ਉਹ ਜਲਦੀ ਮੋਟੇ ਹੋ ਜਾਂਦੇ ਹਨ। ਨੰਬਰ 66, ਜ਼ਿਆਦਾ ਭੋਜਨ ਖਾਣ ਨਾਲ ਦਿਮਾਗ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ 67, ਸੇਬ ਦਾ ਰਸ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਹਰ ਇੱਕ ਤਰ੍ਹਾਂ ਦੀ ਖਾਂਸੀ ਖਤਮ ਹੋ ਜਾਂਦੀ ਹੈ। ਨੰਬਰ 68, ਫੈਟੀ ਲੀਵਰ ਵਾਲਿਆਂ ਨੂੰ ਦੁੱਧ ਦਾ ਸੇਵਨ ਬਹੁਤ ਘੱਟ ਕਰਨਾ ਚਾਹੀਦਾ ਹੈ। ਨੰਬਰ 69, ਇੱਕ ਸਾਹ ਵਿੱਚ ਕਦੇ ਵੀ ਪਾਣੀ ਨਾ ਪੀਓ, ਇਸ ਨਾਲ ਸੀਨੇ ਵਿੱਚ ਦਰਦ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 70, ਜੇਕਰ ਤੁਹਾਨੂੰ ਕਬਜ਼ ਰਹਿੰਦੀ ਹੈ ਤਾਂ ਕੇਲੇ ਉੱਪਰ ਕਾਲਾ ਨਮਕ ਲਗਾ ਕੇ ਖਾਣਾ ਸ਼ੁਰੂ ਕਰ ਦਿਓ, ਬਹੁਤ ਜਲਦ ਕਬਜ਼ ਤੋਂ ਰਾਹਤ ਮਿਲੇਗੀ। ਨੰਬਰ 71, ਜੇਕਰ ਤੁਸੀਂ ਜਲਦੀ ਵਾਲਾਂ ਨੂੰ ਲੰਬਾ ਕਰਨਾ ਚਾਹੁੰਦੇ ਹੋ ਤਾਂ ਵਾਲਾਂ ਵਿੱਚ ਰੋਜ਼ਾਨਾ ਸੂਰਜਮੁਖੀ ਦਾ ਤੇਲ ਲਗਾਓ। ਨੰਬਰ 72, ਪੇਟ ਨਾਲ ਜੁੜੀਆਂ ਪਰੇਸ਼ਾਨੀਆਂ ਅਤੇ ਕਬਜ਼ ਤੋਂ ਬਚਣ ਲਈ ਚਵਨਪ੍ਰਾਸ਼ ਵੱਧ ਤੋਂ ਵੱਧ ਖਾਣਾ ਚਾਹੀਦਾ ਹੈ। ਨੰਬਰ 73, ਕਦੇ ਵੀ ਅਖਬਾਰ ਜਾਂ ਫਿਰ ਕਾਗਜ਼ਾਂ ਨਾਲ ਹੱਥ ਨੂੰ ਸਾਫ਼ ਨਾ ਕਰੋ, ਹਮੇਸ਼ਾ ਰੁਮਾਲ ਦੀ ਹੀ ਵਰਤੋਂ ਕਰੋ। ਨੰਬਰ 74, ਜਦੋਂ ਵੀ ਤੁਸੀਂ ਗੋਭੀ ਦੀ ਸਬਜ਼ੀ ਬਣਾਉਂਦੇ ਹੋ ਤਾਂ ਉਸ ਨੂੰ ਹਮੇਸ਼ਾ ਫਰਾਈ ਕਰਕੇ ਹੀ ਬਣਾਓ, ਇਸ ਨਾਲ ਉਹ ਬਹੁਤ ਹੀ ਸਵਾਦ ਬਣਦੀ ਹੈ। ਨੰਬਰ 75, ਹਿਚਕੀ ਆਉਣ 'ਤੇ ਤੁਰੰਤ ਸ਼ਹਿਦ ਦਾ ਇੱਕ ਚਮਚ ਖਾਣ ਨਾਲ ਆਰਾਮ ਮਿਲਦਾ ਹੈ। ਨੰਬਰ 76, ਸੇਂਧਾ ਨਮਕ, ਦੇਸੀ ਗਾਂ ਦਾ ਘਿਓ ਅਤੇ ਸਰ੍ਹੋਂ ਦੇ ਤੇਲ ਦਾ ਪ੍ਰਯੋਗ ਕਰਨਾ ਚਾਹੀਦਾ ਹੈ। ਰਿਫਾਇੰਡ ਤੇਲ ਤੋਂ ਜਿੰਨਾ ਹੋ ਸਕੇ ਉਨਾ ਹੀ ਬਚਣਾ ਚਾਹੀਦਾ ਹੈ। ਨੰਬਰ 77, ਜੋ ਲੋਕ 8 ਘੰਟਿਆਂ ਤੋਂ ਘੱਟ ਨੀਂਦ ਲੈਂਦੇ ਹਨ ਤਾਂ ਉਹਨਾਂ ਨੂੰ ਜ਼ਿਆਦਾ ਬੇਚੈਨੀ, ਡਿਪਰੈਸ਼ਨ ਦਾ ਸ਼ਿਕਾਰ ਹੋ ਸਕਦੇ ਹਨ। ਨੰਬਰ 78, ਜੇਕਰ ਮੱਖੀ ਨੇ ਡੰਗ ਲਿਆ ਹੈ ਤਾਂ ਉਸ ਥਾਂ 'ਤੇ ਬੇਕਿੰਗ ਸੋਡਾ ਲਗਾਓ, ਤੁਹਾਨੂੰ ਤੁਰੰਤ ਆਰਾਮ ਮਿਲੇਗਾ। ਨੰਬਰ 79, ਕਈ ਵਾਰ ਅਚਾਨਕ ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਤਾਂ ਇਸ ਤੋਂ ਬਚਣ ਲਈ ਰੋਜ਼ਾਨਾ ਖਾਲੀ ਪੇਟ ਪਿਆਜ਼ ਦਾ ਰਸ ਪੀ ਲਓ, ਇਸ ਸਮੱਸਿਆ ਤੋਂ ਬਹੁਤ ਜਲਦ ਫਾਇਦਾ ਹੋਵੇਗਾ।
ਨੰਬਰ 80, ਜੇਕਰ ਤੁਹਾਨੂੰ ਹੱਥਾਂ ਪੈਰਾਂ ਉੱਪਰ ਅਕਸਰ ਜਲਨ ਜਾਂ ਫਿਰ ਖਾਜ ਹੁੰਦੀ ਰਹਿੰਦੀ ਹੈ ਤਾਂ ਰੋਜ਼ਾਨਾ ਨਹਾਉਣ ਤੋਂ ਪਹਿਲਾਂ ਮੱਖਣ ਲਗਾ ਕੇ ਮਾਲਿਸ਼ ਕਰ ਲਓ। ਇਸ ਨਾਲ ਜਲਨ ਤੇ ਖਾਜ ਬਿਲਕੁਲ ਠੀਕ ਹੋ ਜਾਵੇਗੀ। ਇਹ ਵੀਡੀਓ ਆਮ ਜਾਣਕਾਰੀ ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।